ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲਓ ਜੀ, ਆਪਾਂ ਅੱਜ ਆਏ ਆ ਤੁਹਾਡੇ ਲਈ ਮੁਰਗੀਆਂ ਲੈ ਕੇ, ਤੇ ਮੁਰਗੇ ਦੇਸੀ ਮੁਰਗਾ ਤੇ ਪੋਲਟਰੀ ਫਾਰਮ ਤੇ ਆਏ ਆ, ਤੇ ਪੋਲਟਰੀ ਫਾਰਮ ਦਾ ਨਾਂ ਵੀ ਦੱਸਾਂਗੇ ਤੁਹਾਨੂੰ। ਤੇ ਪਹਿਲਾਂ ਆਪਾਂ ਸ਼ੌਂਕ ਕਰਾਉਣਾ ਤੁਹਾਨੂੰ ਮੁਰਗਿਆਂ ਦਾ, ਤੇ ਆਪਾਂ ਕੁਲਦੀਪ ਬਾਈ ਨਾਲ ਆਏ ਆ, ਤੇ ਕੁਲਦੀਪ ਬਾਈ ਉਹ ਖੜੇ ਨੇ, ਕਰਾਉਣਾ ਬਾਈ ਉਹਨਾਂ ਨਾਲ ਗੱਲ। ਤੇ ਆਪਾਂ ਪਹਿਲਾਂ ਤੁਹਾਨੂੰ ਸ਼ੌਂਕ ਕਰਵਾ ਦਈਏ। ਦੇਖੋ ਮੁਰਗੀਆਂ ਤੇ ਸਾਰਾ ਸ਼ੌਂਕ ਕਰਵਾ ਲਈਏ, ਸੈਟਅਪ ਬਹੁਤ ਵਧੀਆ। ਕੜਕਨਾਥ ਮੁਰਗੇ ਲੈਣ ਆਇਆ ਬਈ ਆਪਾਂ। ਤੇ ਆਹ ਦੇਖੋ, ਆਹ ਦੇਖੋ, ਫ੍ਰੀ ਰੇਂਜ ਚ ਪਲੀਆਂ ਹੋਈਆਂ ਨੇ ਮੁਰਗੀਆਂ, ਤੇ ਇਹ ਸਾਰੀਆਂ ਮੁਰਗੀਆਂ ਨੇ, ਇਹ ਸੇਲ ਨਹੀਂ ਲਈ ਹੈਗੀਆਂ, ਸੇਲ ਲਈ ਆ ਸਾਰੇ ਮੁਰਗੇ ਸੇਲ ਨਹੀਂ ਲੈ ਬਾਈ ਸਾਰੇ। ਤੇ ਨੰਬਰ ਵੀ ਪਾਵਾਂਗੇ ਬਾਈ ਦਾ ਆਪਾਂ। ਤੇ ਆਹ ਦੇਖੋ, ਆਹ ਸਾਰਾ ਮੁਰਗਾ ਸੇਲ ਲਈ ਆ। ਜੇ ਕਿਸੇ ਵੀਰ ਨੂੰ ਚਾਹੀਦਾ ਤਾਂ ਆਪਾਂ ਨੰਬਰ ਸਕਰੀਨ ਤੇ ਦੇ ਦਾਂਗੇ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ। ਤੇ ਪਿੰਡ ਦਾ ਨਾਮ ਤੇ ਪੋਲਟਰੀ ਫਾਰਮ ਦਾ ਨਾਮ ਸਾਰਾ ਕੁਝ ਬਾਈ ਨਾਲ ਗੱਲ ਕਰਾਂਗੇ ਆਪਾਂ। ਤੇ ਆਹ ਦੇਖੋ ਮੁਰਗਾ ਸਾਰਾ, ਤੇ ਉਹ ਬਾਈ ਫੜ ਕੇ ਲੈ ਕੇ ਆ ਅੰਦਰੋਂ ਕੜਕਨਾਥ ਆਪਣੇ ਲਈ ਮੁਰਗੇ ਤੇ ਮੁਰਗੀਆਂ, ਦਸ ਮੁਰਗੀਆਂ ਤੇ ਤਿੰਨ ਮੁਰਗੇ। ਤੇ ਉਹ ਦੇਖੋ, ਉਹ ਲੈ ਕੇ ਆ ਰਿਹਾ ਬਾਈ। ਆਹ ਦੇਖੋ, ਤੇ ਬਹੁਤ ਸੋਹਣਾ ਫਾਰਮ ਆ ਬਾਈ। ਦੇਖੋ, ਪੂਰੀ ਸਫਾਈ ਦਾ ਖਿਆਲ ਰੱਖਿਆ, ਦੇਖੋ ਪੂਰੀ ਸਫਾਈ ਆ ਵੀਰੇ, ਐਨ ਕਲੀਨ ਕਰ ਰੱਖਿਆ ਬਾਈ ਨੇ, ਤੇ ਵਧੀਆ ਸੈਟਅਪ ਲੱਗਿਆ, ਬਹੁਤ ਵਧੀਆ ਸੋਹਣਾ। ਦੇਖੋ ਤੁਸੀਂ ਮੁਰਗੇ ਦੇਖ ਸਕਦੇ ਹੋ, ਇੱਕ ਨੰਬਰ ਕੁਆਲਿਟੀ ਦੇ ਮੁਰਗੇ ਨੇ, ਤੇ ਇੰਨੇ ਸਾਫ਼ ਮੁਰਗੇ ਬਾਈ ਬਹੁਤ ਘੱਟ ਮਿਲਦੇ ਨੇ ਦੇਖਣ ਨੂੰ। ਤੇ ਸਫਾਈ ਵੀ ਮੇਨ ਆ, ਸਫਾਈ ਦੇਖੋ। ਉਧਰ ਸਾਰੀਆਂ ਮੁਰਗੀਆਂ ਨੇ, ਤੇ ਆਹ ਮੁਰਗਾ ਸੇਲ ਲਈ ਆ, ਸਾਰਾ ਮੁਰਗੀਆਂ ਸੇਲ ਲਈ ਨਹੀਂ, ਉਹ ਬਰੀਡਿੰਗ ਲਈ ਰੱਖ ਲਈਆਂ ਬਾਈ ਨੇ ਅੱਗੇ, ਤੇ ਉਹ ਬਰੀਡ ਕਰਾਉਣਗੇ ਅੱਗੇ। ਤੇ ਆਹ ਦੇਖੋ ਤੁਸੀਂ, ਤੇ ਆਪਾਂ ਚੱਲਦੇ ਹਾਂ ਹੁਣ ਬਾਈ ਨਾਲ ਗੱਲ ਕਰਾਉਣੇ ਆ, ਤੇ ਥੋੜਾ ਮੋਟਾ ਆਪਾਂ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਝਲਕ। ਤੇ ਆਜੋ ਜੀ, ਆਪਾਂ ਚੱਲਦੇ ਹਾਂ ਇੱਧਰ ਆਪਾਂ। ਆ ਦੇਖੋ ਲੜਦੇ ਵੀ ਨੇ, ਤੇ ਆ ਦੇਖੋ ਮੁਰਗਿਆਂ ਦੀ ਸਫਾਈ ਦੇਖੋ ਬਾਈ। ਤੇ ਪੂਰਾ ਫਾਰਮ ਵਧੀਆ ਬਣਾਇਆ ਹੋਇਆ, ਤੇ ਇੱਕ ਤੇ ਖੇਤਾਂ ਦੇ ਵਿੱਚ ਬਣਾਇਆ ਹੋਇਆ ਬਾਈ। ਦੇਖੋ ਇੱਧਰ ਜੀਰੀ ਲਾ ਕੇ ਖੇਤਾਂ ਦੇ ਵਿੱਚ ਬਣਾਇਆ ਹੋਇਆ ਪੂਰਾ ਫਾਰਮ। ਤੇ ਆ ਦੇਖੋ, ਤੇ ਗੇਟ ਵੀ ਓਪਨ ਨੇ, ਦੇਖੋ ਓਪਨ ਹੀ ਰਹਿੰਦੀਆਂ ਨੇ ਬਾਈ ਇਹ। ਤੇ ਆਜੋ ਆਪਾਂ ਚੱਲਦੇ ਹਾਂ ਹੁਣ, ਤੇ ਫਾਰਮ ਦਾ ਨਾਂ ਪੁੱਛਦੇ ਹਾਂ ਤੇ ਬਾਈ ਨਾਲ ਕਰਦੇ ਹਾਂ ਗੱਲ ਆਪਾਂ, ਤੇ ਕਿੱਥੇ ਆ ਫਾਰਮ ਤੇ ਕੀ ਆਂਡਾ ਆਪਾਂ ਨੂੰ ਮਿਲਦਾ ਤੇ ਮੁਰਗਾ ਕੀ ਰੇਟ ਸੇਲ ਕਰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਆਪਣਾ ਮੁਰਗਾ ਕੀ ਰੇਟ 'ਚ ਸੇਲ ਕਰਦੇ ਹੋ, ਤੇ ਆਪਣਾ ਪਿੰਡ ਕਿਹੜਾ, ਲੋਕੇਸ਼ਨ ਕਿਹੜੀ ਹੈ, ਤੇ ਆਪਣਾ ਪੋਲਟਰੀ ਫਾਰਮ ਦਾ ਨਾਮ ਕੀ ਹੈ ਜੀ, ਇਹ ਚੀਜ਼ ਦੱਸਿਓ ਸਾਨੂੰ।
ਆਪਣਾ ਪੋਲਟਰੀ ਫਾਰਮ ਦਾ ਨਾਮ ਹੈ ਜਵੰਦਾ ਖੇਤੀ ਸੇਵਾ ਸੈ- ਜਵੰਦਾ ਦੇਸੀ ਪੋਲਟਰੀ ਫਾਰਮ, ਕੁੰਭੜਵਾਲ ਮੰਦਰ ਵਾਲਾ ਰਸਤਾ, ਟਿੰਕੂ ਕਿਰਾਨਾ ਸਟੋਰ ਦੇ ਬਿਲਕੁਲ ਸਿੱਧਾ ਰਸਤਾ ਜਾਂਦਾ ਗਾ।
ਠੀਕ ਹੈ ਜੀ। ਠੀਕ ਹੈ, ਮੰਦਰ ਵਾਲਾ ਠੀਕ ਹੈ ਜੀ।
ਹਾਂਜੀ।
ਤੇ ਆਪਣੇ ਲਵੇ ਹੁਣ ਕਿਹੜੀ ਕਿਹੜੀ ਨਸਲ ਦੀ ਮੁਰਗੀ ਹੈ ਜੀ ਇਸ ਟਾਈਮ?
ਆਪਣੇ ਲਵੇ ਆਰ ਆਈ ਆਰ ਆ, ਬਲੈਕ ਐਸਟਰਾਲੋਪ ਆ, ਕੜਕਨਾਥ।
ਠੀਕ ਹੈ ਜੀ। ਹਾਂਜੀ। ਕੜਕਨਾਥ ਜੀ।
ਕੱਲੀ ਕੜਕਨਾਥ ਸੇਲ ਕਰਦੇ ਆ ਹੁਣ ਅਸੀਂ।
ਅੱਛਾ ਜੀ, ਕੜਕਨਾਥ ਸੇਲ ਕਰ ਰਹੇ ਹੋ।
ਹਾਂ,
ਤੇ ਮੁਰਗਾ ਵਗੈਰਾ ਜਿਹੜੇ ਹੁਣ ਤੁਸੀਂ ਦੱਸੇ?
ਮੁਰਗੇ ਸਾਰੀ ਸੇਲ ਕਰਦੇ ਆ।
ਮੁਰਗੇ ਸਾਰੇ ਸੇਲ ਕਰਦੇ ਹੋ?
ਹਾਂ, ਮੁਰਗੇ ਸਾਰੀ ਸੇਲ ਕਰਦੇ ਆ।
ਠੀਕ ਹੈ ਜੀ।
ਹਾਂ,
ਤੇ ਹੋਰ ਆਪਣਾ ਆਂਡੇ ਉਂਡੇ ਵੀ ਸੇਲ ਕਰਦੇ ਜੀ?
ਆਂਡੇ ਸੇਲ ਕਰਦੇ ਹਾਂ।
ਆਂਡੇ ਵੀ ਸੇਲ ਕਰਦੇ ਜੀ?
ਆਂਡੇ ਸੇਲ ਕਰਦੇ ਨੇ।
ਤੇ ਪ੍ਰਾਈਜ਼ ਕੀ ਹੈ ਮੁਰਗੇ ਦਾ ਸੇਲ ਵਾਲੇ ਦਾ ਜੀ?
ਮੁਰਗੇ ਦਾ ਪ੍ਰਾਈਜ਼ ਅੱਜ ਦਾ ਛੇ ਸੌ ਰੁਪਏ ਰੇਟ ਆ, ਯਾਨੀ ਕਿ ਦੀਵਾਲੀ ਨੂੰ ਵਧੇਗਾ ਰੇਟ।
ਅੱਜ ਦੇ? ਅੱਛਾ ਜੀ, ਦੀਵਾਲੀ ਨੂੰ ਵਧੂਗਾ, ਅੱਜ ਦਾ ਛੇ ਸੌ ਰੁਪਏ ਰੇਟ।
ਹਾਂ, ਦੀਵਾਲੀ ਅੱਜ ਦਾ ਛੇ ਸੌ ਰੁਪਏ ਰੇਟ ਆ ਮੁਰਗੇ ਦਾ।
ਠੀਕ ਹੈ ਜੀ, ਛੇ ਸੌ ਰੁਪਏ ਰੇਟ ਚੱਲ ਰਿਹਾ ਬਾਈ। ਜੇ ਕਿਸੇ ਨੇ ਚਾਹੀਦਾ ਤਾਂ ਤੁਹਾਨੂੰ ਐਡਰੈਸ ਦੱਸਤਾ ਤੇ ਮੋਬਾਈਲ ਨੰਬਰ ਵੀ ਬੋਲ ਦੀ।
ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਤਿਰਾਨਵੇਂ ਤਿਹੱਤਰ।
ਠੀਕ ਹੈ ਜੀ। ਠੀਕ ਹੈ, ਆਹ ਨੰਬਰ ਹੀ ਸਕਰੀਨ ਤੇ ਦੇ ਦਾਂਗੇ ਬਾਕੀ ਆਪਾਂ। ਤੇ ਆਹ ਬੋਰਡ ਲੱਗਿਆ ਹੋਇਆ ਬਾਈ ਦਾ, ਤੇ ਆਹ ਦੇਖੋ, ਤੇ ਆਹ ਨੰਬਰ ਨੋਟ ਕਰ ਲਿਓ, ਸਕਰੀਨਸ਼ਾਟ ਲੈ ਲਿਓ। ਆਹ ਦੇਖੋ, ਤੇ ਸਾਰਾ ਬਾਈ ਹੋਮ ਬਰੀਡਿੰਗ ਪਾਲਿਆ ਹੋਇਆ ਪੋਲਟਰੀ ਫਾਰਮ ਤੁਹਾਨੂੰ ਦਿਖਾਈ ਦਿੱਤਾ ਮੁਰਗੇ। ਤੇ ਆਹ ਦੇਖੋ ਕੜਕਨਾਥ ਆਪਣੇ ਆਹ ਲੇਤੇ ਨੇ ਬਾਈ, ਤੇ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਨੰਬਰ ਕੁਆਲਿਟੀ ਨੇ ਕੜਕਨਾਥ, ਤੇ ਇਹ ਸੇਲ ਨਹੀਂ ਹੈ। ਤੇ
ਲਓ ਜੀ, ਆਪਾਂ ਮੁਰਗੇ ਮੁਰਗੀਆਂ ਪੈਕ ਕਰਵਾ ਲਈਆਂ ਤੇ ਚੱਲਦੇ ਆਪਾਂ ਘਰੇ, ਤੇ ਘਰੇ ਜਾ ਕੇ ਤੁਹਾਨੂੰ ਸ਼ੌਂਕ ਕਰਵਾਉਣ। ਲਓ ਜੀ, ਆਪਾਂ ਕੁਲਦੀਪ ਬਾਈ ਦੇ ਘਰੇ ਪਹੁੰਚ ਗਏ ਤੇ ਆਹ ਪਿੰਜਰੇ ਛੱਡਤੇ। ਪਿੰਜਰੇ ਛੱਡਣ ਦੀ ਆਪਾਂ ਨੂੰ ਵੀਡੀਓ ਸ਼ੂਟ ਨਹੀਂ ਹੋਈ। ਤੇ ਤੁਸੀਂ ਕੜਕਨਾਥ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਦਸ ਮੁਰਗੀਆਂ ਤੇ ਤੇਰਾਂ ਤਿੰਨ ਮੁਰਗੇ ਨੇ ਤੇ ਤੇਰਾਂ ਪੀਸ ਨੇ ਬਾਈ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਚੀਜ਼ ਆ। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੇ ਵੀਡੀਓ ਨਵੇਂ ਟੌਪਿਕ ਦੇ ਨਾਲ ਆਪਾਂ ਫਿਰ ਮਿਲਾਂਗੇ, ਤਬ ਤੱਕ ਲਈ ਬਾਏ ਬਾਏ ਫਰੈਂਡਸ।